ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮਸਤੰ ਅਨੰਤੇ, ਨਮਸਤੰ ਮਹੰਤੇ, ਨਮਸਤਸਤ ਰਾਗੇ, ਨਮਸਤੰ ਸੁਹਾਗੇ। ਨਮੋ ਸਰਬ ਸੋਖੰ, ਨਮੋ ਸਰਬ ਪੋਖੰ, ਨਮੋ ਸਰਬ ਕਰਤਾ, ਨਮੋ ਸਰਬ ਹਰਤਾ, ਨਮੋ ਜੋਗ ਜੋਗੇ, ਨਮੋ ਭੋਗ ਭੋਗੇ, ਨਮੋ ਸਰਬ ਦਿਆਲੇ, ਨਮੋ ਸਰਬ ਪਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗਰੀਬ ਨਵਾਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਪਾਵਨ ਬਾਣੀ ਸ੍ਰੀ ਜਾਪ ਸਾਹਿਬ ਜੀ ਦੀ ਜੋ ਕੁਝ ਦਿਨਾਂ ਤੋਂ ਸੰਥਿਆ ਦੇ ਰੂਪ ਵਿੱਚ ਵਿਆਖਿਆ ਆਪਾਂ ਕਰ ਰਹੇ ਹਾਂ। ਸੋ ਆਓ ਜੋ ਅਗਲੀਆਂ ਪੌੜੀਆਂ ਦੀ ਵਿਆਖਿਆ ਤੇ ਸੰਥਿਆ ਹੈ ਕਰਕੇ ਲਾਹੇ ਪ੍ਰਾਪਤ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮਸਤੰ ਅਨੰਤੇ। ਸੋ ਅਨੰਤੇ ਪਾਠ ਹੈ, ਐੜਾ ਅਗੇਤਰ ਨੰਨੇ ਨੂੰ ਟਿੱਪੀ ਤੱਤੇ ਲਾਂ ਅਨੰਤੇ। ਨਮਸਤੰ ਅਨੰਤੇ। ਅਨੰਤੇ ਦਾ ਅਰਥ ਹੈ ਜਿਹਦਾ ਅੰਤ ਕੋਈ ਨਹੀਂ, ਜਿਹੜਾ ਅੰਤ ਤੋਂ ਰਹਿਤ ਹੈ, ਅਣ ਅੰਤੇ। ਹੇ ਵਾਹਿਗੁਰੂ, ਅੰਤ ਤੋਂ ਰਹਿ ਅੰਤ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ। ਸੋ ਦੁਬਿਧਾ ਦਾ ਵੀ ਅੰਤ ਕਰਨ ਵਾਲੇ ਵਾਹਿਗੁਰੂ ਨੂੰ ਨਮਸਕਾਰ ਹੈ। ਅੰਤ ਤੋਂ ਰਹਿਤ ਜਿਹਦਾ ਕੋਈ ਅੰਤ ਨਹੀਂ ਪਾ ਸਕਦਾ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਮਹੰਤੇ। ਸੋ ਮਹੰਤੇ ਪਾਠ। ਸੋ ਮਹੰਤੇ ਦਾ ਅਰਥ ਹੈ ਵੱਡਾ, ਪੂਜਨੀਕ। ਜਿਹੜਾ ਪੂਜਨੀਕ ਹੋਵੇ, ਵੱਡਾ ਹੋਵੇ, ਉਹਨੂੰ ਮਹੰਤ ਕਹਿੰਦੇ ਆ। ਸੋ ਨਮਸਕਾਰ ਹੈ ਵੱਡੇ ਨੂੰ, ਪੂਜਨੀਕ ਨੂੰ। ਮਹੀ ਕਹਿੰਦੇ ਨੇ ਧਰਤੀ ਨੂੰ, ਤੇ ਧਰਤੀ ਦਾ ਵੀ ਅੰਤ ਕਰਨ ਵਾਲਾ ਮਹੰਤੇ, ਧਰਤੀ ਦਾ ਵੀ ਅੰਤ ਕਰਨ ਵਾਲਾ ਜਿਹੜਾ ਹੈ ਵਾਹਿਗੁਰੂ, ਉਸ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤਸਤ ਰਾਗੇ। ਸੋ ਨਮਸਤਸਤ ਪਾਠ ਪਹਿਲਾਂ ਵੀ ਪਿੱਛੇ ਵੀ ਪਾਠ ਆਏ ਹਨ ਇਹ। ਸੋ ਨੰਨਾ ਮੰਮਾ ਸੱਸਾ ਤੱਤੇ ਨੂੰ ਟਿੱਪੀ ਸੱਸਾ ਤੱਤੇ ਨੂੰ ਔਂਕੜ, ਨਮਸਤਸਤ ਪਾਠ ਇਕੱਠਾ ਹੀ ਪਾਠ ਹੈ। ਸੋ ਨਮਸਤਸਤ ਪਾਠ ਕਰਨਾ। ਸੋ ਨਮਸਤਸਤ ਰਾਗੇ, ਨਮਸਕਾਰ ਹੈ ਜਿਹੜਾ ਪ੍ਰੇਮ ਦੇ ਵਿੱਚ ਰੰਗਣ ਵਾਲਾ ਹੈ।
ਪ੍ਰੇਮ ਰੂਪ ਵਾਹਿਗੁਰੂ ਨੂੰ ਨਮਸਕਾਰ ਹੈ, ਜਿਹੜਾ ਪ੍ਰੇਮ ਵਿੱਚ ਰੰਗ ਦਿੰਦਾ ਹੈ ਆਪਣੇ ਸੇਵਕਾਂ ਨੂੰ, ਇਸ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਸੁਹਾਗੇ, ਸੁਹਾਗੇ ਸੱਸੇ ਨੂੰ ਔਂਕੜ, ਹਾਹੇ ਨੂੰ ਕੰਨਾ ਤੇ ਗੱਗੇ ਨੂੰ ਲਾਂ, ਸੁਹਾਗੇ ਪਾਠ ਕਰਨਾ, ਸੁਹਾਗੇ। ਸੋ ਅਨੰਤ ਸਰੂਪ ਵਾਹਿਗੁਰੂ ਨੂੰ, ਚੰਗੇ ਸੁਭਾਅ ਵਾਲੇ ਵਾਹਿਗੁਰੂ ਨੂੰ ਨਮਸਕਾਰ ਹੈ। ਸੋ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ, ਅਨੰਤ ਸਰੂਪ ਵਾਹਿਗੁਰੂ ਨੂੰ ਨਮਸਕਾਰ ਹੈ। ਨਮੋ ਸਰਬ ਸੋਖੰ, ਨਮੋ ਸਰਬ ਸੋਖੰ। ਸੋ ਸੋਖੰ ਪਾਠ, ਸੱਸੇ ਨੂੰ ਹੋੜਾ, ਖੱਖੇ ਨੂੰ ਟਿੱਪੀ ਹੈ, ਸੋਖੰ, ਸੂਖਮ ਜਾਂ ਗੱਗਾ ਬੋਲਦੀ ਹੈ, ਸੋਖੰ। ਸੋ ਸੋਖੰ ਤੋਂ ਭਾਵ ਹੈ ਸੁਕਾਉਣ ਵਾਲਾ, ਜਿਹੜਾ ਸਾਰਿਆਂ ਨੂੰ ਸੁਕਾਉਣ ਵਾਲਾ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮੋ ਸਰਬ ਪੋਖੰ, ਸੋ ਪੋਖੰ ਪਾਠ। ਸੋ ਪੋਖੰ ਦਾ ਅਰਥ ਹੈ ਪਾਲਣਾ ਕਰਨ ਵਾਲਾ, ਜਿਹੜਾ ਪਾਲਦਾ ਹੈ। ਸੋ ਪਾਲਣਾ ਕਰਨ ਵਾਲੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮੋ ਸਰਬ ਕਰਤਾ, ਸੋ ਜੀਵਾਂ ਦੇ ਸਿਰਜਣਹਾਰ ਨੂੰ, ਜੀਵਾਂ ਨੂੰ ਸਿਰਜਣ ਵਾਲੇ ਨੂੰ ਨਮਸਕਾਰ ਹੈ। ਨਮੋ ਸਰਬ ਹਰਤਾ, ਹਰਤਾ ਦਾ ਅਰਥ ਹੈ ਨਾਸ ਕਰਨਾ, ਹਰਤਾ ਪਾਠ। ਸੋ ਹਰਤਾ ਦਾ ਅਰਥ ਨਾਸ ਹੈ, ਨਾਸ ਕਰਨ ਵਾਲਾ। ਸੋ ਜੀਵਾਂ ਨੂੰ ਸਿਰਜ ਕੇ ਨਾਸ ਕਰਨ ਵਾਲਾ ਜਿਹੜਾ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮੋ ਜੋਗ ਜੋਗੇ, ਨਮੋ ਜੋਗ ਜੋਗੇ ਪਾਠ। ਸੋ ਜਿਹੜਾ ਜੋਗੀਆਂ ਵਿੱਚ ਵੀ ਜੁੜਿਆ ਹੋਇਆ ਹੈ, ਜੋਗੀਆਂ ਵਿੱਚ ਵੀ ਜੁੜੇ ਹੋਏ ਨੂੰ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਜੋਗ ਜੁੜਿਆਂ ਵਿੱਚ, ਜਿਹੜਾ ਜੋਗ ਜੁੜਿਆਂ ਵਿੱਚ ਹੈ, ਜਿਹੜੇ ਜੁੜ ਜਾਂਦੇ ਨੇ, ਜੁੜਿਆਂ ਵਿੱਚ ਜੁੜੇ ਹੋਏ ਨੂੰ ਨਮਸਕਾਰ ਹੈ। ਜੋੜਨ ਵਾਲਾ ਵਾਹਿਗੁਰੂ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਜੋਗੀਆਂ ਵਿੱਚ ਜੁੜੇ ਹੋਏ ਵਾਹਿਗੁਰੂ ਨੂੰ ਨਮਸਕਾਰ ਹੈ। ਨਮੋ ਭੋਗ ਭੋਗੇ, ਪਦਾਰਥਾਂ ਨੂੰ ਜਿਹੜੇ ਭੋਗਣ ਵਾਲੇ ਭੋਗੀ ਹਨ, ਉਹਨਾਂ ਦੇ ਉਹਨਾਂ ਦਾ ਭੋਗ ਪਾਉਣ ਵਾਲੇ ਵਾਹਿਗੁਰੂ ਨੂੰ ਨਮਸਕਾਰ ਹੈ। ਭੋਗ ਭੋਗੇ, ਭੋਗਣ ਵਾਲੇ ਪਦਾਰਥਾਂ ਨੂੰ ਭੋਗੇ, ਭੋਗ ਨਾਮ ਹੈ ਭੋਗਣਾ, ਭੋਗੇ ਭੋਗ ਪਾਉਣ ਵਾਲਾ। ਸੋ ਭੋਗ ਭੋਗੇ ਪਾਠ ਕਰਨਾ। ਸੋ ਭੋਗੀਆਂ ਦਾ ਵੀ ਭੋਗ ਪਾਉਣ ਵਾਲੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮੋ ਸਰਬ ਦਿਆਲੇ, ਸੋ ਨਮਸਕਾਰ ਹੈ ਦਿਆਲੇ, ਦਇਆ ਦਾ ਘਰ, ਦਇਆ ਕਰਨ ਵਾਲਾ।
ਨਮੋ ਸਰਬ ਪਾਲੇ, ਸੋ ਸਾਰਿਆਂ ਦੀ ਪਾਲਣਾ ਕਰਨ ਵਾਲੇ ਵਾਹਿਗੁਰੂ ਨੂੰ ਨਮਸਕਾਰ ਹੈ, ਜਿਹੜਾ ਸਾਰਿਆਂ ਦੀ ਪਾਲਣਾ ਕਰਦਾ ਹੈ। ਪ੍ਰਤਪਾਲ ਮਾਤਾ ਉਦਰ ਰਾਖੈ ਲਗਨ ਦੇਤ ਨਾ ਸੇਕ, ਜਿਹੜਾ ਮਾਤਾ ਦੇ ਉਦਰ ਦੇ ਅੰਦਰ ਵੀ ਪ੍ਰਤਪਾਲਣਾ ਕਰਦਾ ਹੈ, ਸੇਕ ਤੱਕ ਵੀ ਜੀਵ ਨੂੰ ਲੱਗਣ ਨਹੀਂ ਦਿੰਦਾ। ਸੋ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਸੋ ਭੁਜੰਗ ਪ੍ਰਿਆਤ ਛੰਦ ਦੀ ਸਮਾਪਤੀ ਹੋਈ ਹੈ। ਅੱਗੇ ਚਾਚਰੀ ਛੰਦ ਜਿਹੜਾ ਹੈ ਉਹਦੀ ਆਰੰਭਤਾ ਹੋਵੇਗੀ। ਸਤਿਗੁਰੂ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।